ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Jasraj TV Moga YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵੀਰ ਸਾਡੇ ਚੈਨਲ ਤੇ ਨਵੇਂ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇਕਰ ਕੋਈ ਵੀਰ ਇਦਾਂ ਦੀ ਵੀਡੀਓ ਬਣਾਉਣੀ ਚਾਹੁੰਦਾ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ 9501325844 ਹੈ ਜੀ। ਦੋਸਤੋ, ਅੱਜ ਦੀ ਵੀਡੀਓ ਕਵਰ ਕਰਨ ਲੱਗੇ ਹਾਂ ਪਿੰਡ ਬਮੀਆ ਭਾਈ, ਜ਼ਿਲ੍ਹਾ ਮੋਗਾ ਤੇ ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ ਜੀ। ਤੁਸੀਂ ਦੇਖ ਰਹੇ ਆ ਸਕਰੀਨ ਤੇ ਦੂਜੇ ਸੂਏ ਲਈ ਗੱਭਣ ਟੌਪ ਦੀ ਮੁਹਰਾ ਨਸਲ 'ਚ ਪੈਂਦੀ ਝੋਟੀ, ਇਹ ਬਾਈ ਨੇ ਸੇਲ ਕਰਨੀ ਆ। ਇਹਦੀ ਸਾਰੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆ। ਆਓ ਕਰਦੇ ਹਾਂ ਜੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਵੀਰੇ, ਮੇਰਾ ਨਾਮ ਆਕਾਸ਼ਦੀਪ ਸਿੰਘ, ਐਡਰੈਸ ਬੰਬੀਹਾ ਭਾਈ, ਜ਼ਿਲ੍ਹਾ ਮੋਗਾ, ਨੰਬਰ ਮੇਰਾ 98768 38721।
ਨੰਬਰ ਇੱਕ ਵਾਰੀ ਹੋਰ ਬੋਲ।
98768 38721।
ਠੀਕ ਹੈ ਬਾਈ, ਝੋਟੀ ਆਪਣੀ ਸੇਲ ਆ ਇਹ?
ਹਾਂਜੀ ਵੀਰੇ, ਇਹ ਝੋਟੀ ਆਪਣੀ ਸੇਲ ਆ।
ਹਾਂਜੀ।
ਦੂਜੇ ਸੂਏ ਆ ਵੀਰੇ, ਗੱਭਣ।
ਕਿੰਨੇ ਟਾਈਮ ਦੀ ਹੈ ਇਹ ਬਾਈ, ਕੱਚੀ ਹੈ?
ਵੀਰੇ, ਹਜੇ 10-15 ਦਿਨ ਦੀ ਕੱਚੀ ਆ।
ਠੀਕ ਆ, ਤੇ ਪਹਿਲੇ ਸੂਏ ਦਾ ਤਾਂ ਕੀ ਆਪਣਾ ਦੁੱਧ ਦੀ ਰਿਪੋਰਟ ਹੈ?
ਪਹਿਲੇ ਸੂਏ ਵੀਰੇ ਨੇ ਆਪਾਂ ਨੂੰ 7ਵੇਂ ਮਹੀਨੇ ਤੱਕ ਆਪਾਂ ਨੂੰ 8-9 ਕਿਲੋ ਦੁੱਧ ਦਿੱਤਾ ਤੇ ਬਾਕੀ ਆਪਣਾ ਵੀਰੇ ਖੁਰਾਕ ਤੇ ਆ।
ਠੀਕ ਆ।
ਕੋਈ ਹੋਰ ਵੀਰ ਆਪਾਂ ਲਊਗਾ ਤਾਂ।
ਤੇ ਪੂਰੀ ਸੀਲ ਠੰਡੀ ਆ?
ਬਾਕੀ ਵੀਰੇ ਪੂਰੀ ਸੀਲ ਠੰਡੀ ਆ। ਤੇ ਉਹ ਪਹਿਲਾ ਬੱਚਾ ਖੜਾ ਵੀਰੇ ਇਹਦੇ ਕੱਟੀ।
ਠੀਕ ਆ।
ਤੇ ਪਹਿਲੇ
ਤੇ ਪਹਿਲੇ ਟੀਕੇ ਤੇ ਗੱਭਣ ਰਹਿ ਗਈ ਹੁਣ ਇਹ?
ਗੱਭਣ ਰਹੀ ਹੈ ਵੀਰੇ ਪਹਿਲੇ।
ਪਹਿਲੇ ਟੀਕੇ ਤੇ, ਤੇ ਯਾਨੀ ਕਿ ਕੋਈ ਬਾਹਲਾ ਨਹੀਂ ਕੱਟੀ ਵੀ, ਮੰਨ ਕੇ ਚਲੋ ਸਾਲ ਕੁ ਤੋਂ ਮਾੜੀ ਮੋਟੀ ਉੱਤੇ ਹੋਊ ਨਾ?
ਹਾਂਜੀ ਵੀਰੇ।
ਫੇਰ ਤਾਂ ਠੀਕ ਆ। ਤੇ ਪੂਰੀ ਸੀਲ ਠੰਡੀ ਆ?
ਬਾਕੀ ਵੀਰੇ ਪੂਰੀ ਸੀਲ ਠੰਡੀ ਆ।
ਥਣ ਲੇਵੇ ਦੀ ਗਾਰੰਟੀ ਆ ਪੂਰੀ?
ਥਣ ਲੇਵੇ ਦੀ ਵੀਰੇ ਪੂਰੀ ਗਾਰੰਟੀ ਆ, ਬਾਕੀ ਤੁਹਾਨੂੰ ਤੋਰ ਕੇ ਵਿਖਾ ਦਾਂਗੇ।
ਚਲੋ ਖੋਲ ਲਓ ਫਿਰ, ਤੋਰ ਕੇ ਵਿਖਾ। ਦੋਸਤੋ, ਤੁਸੀਂ ਝੋਟੀ ਦਾ ਤੋਰਾ ਦੇਖ ਸਕਦੇ ਆ, 10 ਤੋਂ 15 ਦਿਨਾਂ ਦੀ ਕੱਚੀ ਆ, ਪਿੱਠ ਪੁੜੇ ਦੀ ਪੂਰੀ ਵਧੀਆ। ਤੁਸੀਂ ਦੇਖ ਸਕਦੇ ਆ ਬੈਕ ਸਾਈਡ ਤੋਂ ਥਣ ਬਹੁਤ ਪਿਆਰਾ ਲੱਗਾ ਹੋਇਆ, ਮੋਟਾ ਗਾਵਾਂ ਵਰਗਾ ਥਣ ਲੱਗਿਆ ਹੋਇਆ, ਪੂਰੀ ਸੰਭੀ ਪਲੀ ਆ, ਰਾਜੀ ਆ, ਪੂਰੇ ਹੈਵੀ ਬਾਡੀ weight ਦੀ ਆ, ਪੂਰੀ ਨਿੱਗਰ ਝੋਟੀ ਆ ਦੋਸਤੋ, ਪੂਰੀ ਸੀਲ ਠੰਡੀ ਆ। ਬਾਈ ਨੇ ਦੱਸਿਆ ਪਹਿਲੇ ਸੂਏ 9 ਕਿਲੋ ਦੁੱਧ ਇਹਨੇ ਪਾਇਆ ਤੇ 10 ਤੋਂ 15 ਦਿਨਾਂ ਦੀ ਕੱਚੀ ਆ। ਤੁਸੀਂ ਦੇਖ ਸਕਦੇ ਆ, ਬਹੁਤ ਹੀ ਚੰਗੀ ਝੋਟੀ ਆ ਦੋਸਤੋ। ਬਾਈ, ਕੀ ਡਿਮਾਂਡ ਕਰਦੇ ਆ ਝੋਟੀ ਦੀ ਆਪਾਂ?
ਬਾਈ, ਆਪਾਂ ਡਿਮਾਂਡ ਤਾਂ ਕਰਦੇ ਆ 95,000, ਬਾਕੀ ਕੋਈ ਨਾ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਠੀਕ ਹੈ ਦੋਸਤੋ, ਬਾਈ ਉਹਨਾਂ ਨੇ 95,000 ਇਹ ਝੋਟੀ ਦੀ ਡਿਮਾਂਡ ਕੀਤੀ ਆ ਤੇ ਮੌਕੇ ਤੇ ਵੀਰ ਦਾ ਜ਼ਰੂਰ ਮਾਣ ਤਾਣ ਕੀਤਾ ਜਾਊਗਾ। ਜੇਕਰ ਕੋਈ ਵੀਰ ਇਹ ਝੋਟੀ ਖਰੀਦਣੀ ਚਾਹੁੰਦਾ ਤਾਂ ਬਾਈ ਦਾ ਨੰਬਰ ਸਕਰੀਨ ਤੇ ਚੱਲਦਾ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਘਰੇ ਆ ਕੇ ਤਸੱਲੀ ਕਰਕੇ ਇਹ ਝੋਟੀ ਨੂੰ ਖਰੀਦ ਸਕਦੇ ਹੋ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਇਹਨਾਂ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਵੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।